ਇਸ ਸਾਲ ਦੀਆਂ ਮੋਸਟ ਅਵੇਟਿਡ ਫ਼ਿਲਮਜ਼ Radhe, Sooryavanshi ਅਤੇ 83 ਦੀ ਰਿਲੀਜ਼ਿੰਗ ਦਾ ਖੁਲਾਸਾ ਹੋ ਗਿਆ ਹੈ। ਇਹ ਤਿੰਨੇ ਫਿਲਮਾਂ ਇਸੇ ਸਾਲ ਰਿਲੀਜ਼ ਹੋਣੀਆਂ ਸੀ, ਪਰ ਕੋਰੋਨਾਵਾਇਰਸ ਕਾਰਨ ਇਹ ਫਿਲਮਾਂ ਟਾਲ ਦਿੱਤੀਆਂ ਗਈਆਂ। ਹੁਣ ਸਵਾਲ ਇਹੀ ਸੀ ਕਿ ਇਹ ਫਿਲਮਾਂ ਕਦ ਸਿਨੇਮਾ ਘਰ 'ਚ ਰਿਲੀਜ਼ ਹੋਣਗੀਆਂ। ਹੁਣ ਇਸ ਦੇ ਬਾਰੇ ਵੀ ਮੇਕਰਸ ਵੱਲੋਂ ਕਲੀਅਰ ਕਰ ਦਿੱਤਾ ਗਿਆ ਹੈ। ਸੁਪਰਸਟਾਰ ਸਲਮਾਨ ਖਾਨ ਦੀ ਫਿਲਮ ਰਾਧੇ ਦੀ ਗੱਲ ਕਰੀਏ ਤਾਂ ਖਬਰਾਂ ਆਈਆਂ ਸੀ ਕਿ ਮੇਕਰਸ ਫਿਲਮ ਨੂੰ ਡਿਜੀਟਲ ਪਲੇਟਫਾਰਮ ਤੇ ਰਿਲੀਜ਼ ਕਰਨ ਦੀ ਤਿਆਰੀ ਕਰ ਰਹੇ ਨੇ, ਕਿਉਂਕਿ ਲੋਕਡਾਊਨ ਦੌਰਾਨ ਕਈ ਫਿਲਮਾਂ ਡਿਜੀਟਲੀ ਰਿਲੀਜ਼ ਹੋਈਆਂ। ਪਰ ਰਾਧੇ ਦੇ ਮੇਕਰਸ ਵੱਲੋਂ ਜਾਰੀ ਸਟੇਟਮੈਂਟ 'ਚ ਕਿਹਾ ਗਿਆ ਕਿ ਇਹ ਫਿਲਮ ਅਗਲੇ ਸਾਲ ਈਦ ਮੌਕੇ ਰਿਲੀਜ਼ ਕੀਤੀ ਜਾਏਗੀ। ਦੂਜੇ ਪਾਸੇ ਅਕਸ਼ੇ ਕੁਮਾਰ ਦੀ ਫਿਲਮ ਸੂਰਯਵੰਸ਼ੀ ਤੇ Ranveer Singh ਦੀ 83 ਦਾ ਇੰਤਜ਼ਾਰ ਵੀ ਹਰ ਕਿਸੇ ਨੂੰ ਹੈ। ਹਾਲਾਂਕਿ ਦੋਹੇ ਫਿਲਮਾਂ ਦੀ ਰਿਲੀਜ਼ ਡੇਟ ਤਾਂ ਸਾਹਮਣੇ ਨਹੀਂ ਆਈ, ਪਰ ਅਗਲੇ ਸਾਲ ਇਕੱਤੀ ਮਾਰਚ ਤੋਂ ਪਹਿਲਾਂ ਇਹ ਦੋਹੇ ਫਿਲਮਾਂ ਸਿਨੇਮਾ ਘਰ 'ਚ ਰਿਲੀਜ਼ ਕਰ ਦਿੱਤੀਆਂ ਜਾਣਗੀਆਂ।